ਉਹਨਾਂ ਤੋਂ ਕੋਈ ਉਮੀਦ ਨਾ ਰੱਖਿਓ। ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ ਤਰਨ ਤਾਰਨ, ਉਹ ਬਾਅਦ ਚ ਸੈਮੀਫਾਈਨਲ ਤੋਂ ਬਾਅਦ ਮੈਨੂੰ ਕਹਿੰਦੇ ਸੈਮੀਫਾਈਨਲ ਤੋਂ ਬਾਅਦ ਕਿੱਥੇ ਨੇ ਉਹ? ਮੈਂ ਕਿਹਾ ਸੈਮੀਫਾਈਨਲ ਤੋਂ ਬਾਅਦ ਜਿੱਥੇ ਟੀਮ ਹੁੰਦੀ ਹੈ, ਜਿਹੜੀ ਟੀਮ ਸੈਮੀਫਾਈਨਲ ਹਾਰ ਜੇ ਉਹ ਫਿਰ ਵਾਪਸ ਆ ਜਾਂਦੀ ਹੈ ਘਰੇ। ਉਹ ਚਲੇ ਗਏ, ਮੈਂ ਕਿਹਾ ਘਰੇ ਚਲੇ ਗਏ ਤਾਂ ਸੈਮੀਫਾਈਨਲ ਖੇਡ ਕੇ। ਟੀਮਾਂ ਤਾਂ ਉਹੀ ਰਹਿਣਗੀਆਂ ਜਿਨ੍ਹਾਂ ਨੇ ਫਾਈਨਲ ਖੇਡਣਾ ਹੈ। ਸੋ ਇਸ ਕਰਕੇ ਵੀਰੋ, ਇਹਨਾਂ ਤੋਂ ਬਚਿਓ। ਤੁਸੀਂ ਬਹੁਤ ਚਿਰ ਇਹਨਾਂ ਨੂੰ ਪਰਖ ਲਿਆ, ਦੇਖ ਲਿਆ, ਇਹਨਾਂ ਤਿਲਾਂ 'ਚ ਤੇਲ ਹੈ ਨਹੀਂ। ਜੇ ਕੋਈ ਇਹਨਾਂ ਕੋਲ ਤਵੀਤ ਹੁੰਦਾ, ਹੁਣ ਨੂੰ ਡੋਲਿਆਂ ਤੇ ਬੰਨ੍ਹ ਦਿੰਦੇ ਇਹ। ਇਹਨਾਂ ਕੋਲ ਹੈ ਨਹੀਂ ਕੁਛ, ਇਹਨਾਂ ਕੋਲੇ ਹੈ ਨਹੀਂ। ਇਹਨਾਂ ਨੇ ਆਪਦੇ ਹੀ ਢਿੱਡ ਭਰਨੇ ਆ। ਉਹ ਅਕਾਲੀ ਦਲ ਹੈ, ਉਹਨਾਂ ਦਾ ਚਾਰ ਨਕਾਤੀ ਪ੍ਰੋਗਰਾਮ ਹੈ ਸਿੱਧਾ ਹੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਨਿਬੜ ਜਾਂਦਾ ਕੰਮ ਉਹਨਾਂ ਦਾ। ਉਹਨਾਂ ਦਾ ਚਾਰ ਨੁਕਾਤੀ ਪ੍ਰੋਗਰਾਮ ਹੈ, ਹੋਰ ਕੋਈ ਪ੍ਰੋਗਰਾਮ ਹੀ ਹੈ ਨਹੀਂ। ਬਾਕੀ ਲੋਕ ਜਾਣ ਢੱਠੇ ਖੂਹ 'ਚ, ਜਿੱਥੇ ਮਰਜ਼ੀ ਜਾਣ, ਸਾਡਾ ਚਾਰ ਨੁਕਾਤੀ ਪ੍ਰੋਗਰਾਮ ਹੈ ਬਸ। ਤੇ ਹੁਣ ਭਤੀਜਾ ਕਿਸੇ ਹੋਰ ਪਾਰਟੀ 'ਚ ਹੈ, ਜੀਜਾ ਨਾਭੇ, ਸਾਲਾ ਨਾਭੇ ਫਿਰਦਾ, ਖਿੰਡਿਆ ਜਿਹਾ ਫਿਰਦਾ ਪਰਿਵਾਰ। ਹੁਣ ਦੇਖਦੇ ਆ ਕੀ ਕਹਿੰਦਾ। ਉਹ ਨੁਕਸ ਕੱਢਣ ਨੂੰ ਹੀ ਬਸ ਜੰਮੇ, ਬਸ ਚੌਵੀ ਘੰਟੇ ਇਸੇ ਗੱਲ 'ਚ ਨਾ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ, ਬਸ ਆਹੀ ਕੰਮ ਤੇ ਲੱਗੇ ਆ। ਪਰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਉਹ ਪਰਦਾ ਖੋਲ੍ਹਿਆ, ਦੇਖੋ ਸੜਕ ਤੇ ਕਿਵੇਂ ਲੋਕ ਖੜੇ ਪਿੱਛੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਓਨਾ ਚਿਰ ਜੋ ਮਰਜ਼ੀ ਕਹੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਕੰਮ ਹੀ ਕਰਦਾ ਰਹੂੰਗਾ। ਮੈਂ ਤਾਂ ਪਬਲਿਕ ਦੇ ਲੇਖੇ ਲੱਗਿਆ ਹੋਇਆ ਹੁਣ।